ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, Kirti Punjab ਚੈਨਲ ਉੱਤੇ ਆਪ ਸਭ ਦਾ ਸਵਾਗਤ ਹੈ। ਕਣਕ ਦੀ ਬਿਜਾਂਦ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਕਣਕ ਦੀ ਬਿਜਾਈ ਤੋਂ ਪਹਿਲਾਂ ਆਪਾਂ ਕੁਝ ਗੱਲਾਂ ਤੁਹਾਡੇ ਧਿਆਨ ਵਿੱਚ ਲਿਆਉਂਦੇ ਹਾਂ ਤਾਂ ਕਿ ਤੁਸੀਂ ਉਹਨਾਂ ਗੱਲਾਂ ਤੇ ਗੌਰ ਕਰਿਓ ਤੇ ਆਪਣਾ ਜਿਹੜਾ ਕਣਕ ਦੀ ਪੈਦਾਵਾਰ ਉਹ ਚੰਗੀ ਆ ਸਕੇ ਤੇ ਕਣਕ ਬੀਜਣ ਤੋਂ ਬਾਅਦ ਕੋਈ ਪਰੇਸ਼ਾਨੀ ਵੀ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਣਕ ਦੀ ਕਿਸਮ ਦੀ ਚੋਣ ਹੈ ਜਿਹੜੀ, ਉਹ ਤੁਸੀਂ ਆਪਣੇ ਏਰੀਏ ਮੁਤਾਬਕ ਕਰੋ। ਪਿਛਲੇ ਸਾਲ ਤੁਹਾਡੇ ਏਰੀਏ ਵਿੱਚ ਜਿਹੜੀ variety ਦਾ ਝਾੜ ਚੰਗਾ ਸੀ, ਤੁਸੀਂ ਉਹ variety ਅਪਣਾ ਸਕਦੇ ਹੋ। ਜੇ ਕੋਈ variety ਨਵੀਂ ਆਈ ਹੋਈ ਹੈ, ਤੁਸੀਂ ਉਹਨੂੰ ਛੋਟੇ ਪੱਧਰ 'ਤੇ ਲਾਗੂ ਕਰੋ। ਜੇ ਝਾੜ ਅਗਲੇ ਸਾਲ ਉਹਦੇ ਚੰਗੇ ਆਉਣਗੇ, ਫਿਰ ਤੁਸੀਂ ਉਹਨੂੰ ਵੱਡੇ ਪੱਧਰ 'ਤੇ ਅਪਣਾਓ। ਇਸ ਤੋਂ ਬਿਨਾਂ ਕਿਸਾਨ ਭਰਾਵੋ ਗੱਲ ਕਰੀਏ ਤਾਂ ਜਿਹੜਾ ਝਾੜ ਹੈ ਉਹ ਮੌਸਮ 'ਤੇ ਡਿਪੈਂਡ ਕਰਦਾ ਹੈ। ਜੇ ਝਾੜ ਚੰਗਾ ਹੋਵੇਗਾ ਤਾਂ ਸਾਰੀਆਂ ਵਰਾਇਟੀਆਂ ਦਾ ਹੀ ਚੰਗਾ ਹੋਵੇਗਾ। ਜੇ ਝਾੜ ਘੱਟ ਨਿਕਲੇਗਾ, ਜਿਵੇਂ ਇਸ ਵਾਰ ਝੋਨਿਆਂ ਦੇ ਝਾੜ ਘਟੇ ਨੇ, ਤਾਂ ਫਿਰ ਸਾਰੀਆਂ ਵਰਾਇਟੀਆਂ ਦੇ ਹੀ ਝਾੜ ਘਟਦੇ ਨੇ। ਹਾਂ, ਕੋਈ ਚੰਗੀ variety ਆਉਂਦੀ ਹੈ, ਨਵੀਂ variety ਆਉਂਦੀ ਆ, ਕੋਈ ਬਹੁਤਾ ਫਰਕ ਨਹੀਂ ਪੈਂਦਾ, ਕੋਈ ਦੋ ਚਾਰ ਮਣ ਦਾ ਹੀ ਆਮ variety ਨਾਲੋਂ ਉਹਦੇ ਝਾੜ ਦਾ ਫਰਕ ਪੈਂਦਾ ਹੈ। ਇਸ ਕਰਕੇ ਆਪਾਂ ਨਵੀਆਂ ਕਿਸਮਾਂ ਸਾਰੀਆਂ ਦੀਆਂ ਸਾਰੀਆਂ ਨਾ ਲਾਈਏ, ਕਈ ਵਾਰ ਆਪਣੀ ਜ਼ਮੀਨਾਂ ਉਹ ਕਿਸਮਾਂ ਨੂੰ ਨਹੀਂ ਮੰਨਦੀਆਂ। ਕਣਕ ਨੂੰ ਬੀਜਣ ਤੋਂ ਪਹਿਲਾਂ ਭਾਵੇਂ ਤੁਸੀਂ ਘਰ ਦਾ ਬੀਜ ਬੀਜ ਰਹੇ ਹੋ ਜਾਂ ਭਾਵੇਂ ਤੁਸੀਂ ਮੁੱਲ ਦਾ ਬੀਜ ਬੀਜ ਰਹੇ ਹੋ, ਆਪਣੇ ਦਾਣੇ ਆ ਜਿਹੜੇ ਗਿਣ ਕੇ ਉਹ ਉਗਾ ਕੇ ਜ਼ਰੂਰ ਦੇਖਿਆ ਕਰੋ ਕਿ ਤੁਹਾਡੀ ਕਣਕ ਦੀ ਜਿਹੜੇ ਉੱਗਣ ਦੀ ਸਮਰੱਥਾ ਹੈਗੀ ਆ ਉਹ ਸਹੀ ਹੈਗੀ ਆ ਜਾਂ ਨਹੀਂ ਹੈਗੀ। ਦੂਸਰੀ ਗੱਲ ਕਰਦੇ ਹਾਂ ਆਪਾਂ ਤਾਂ ਬਿਜਾਈ ਦਾ ਸਮਾਂ। ਕਿਸਾਨ ਭਰਾਵੋ, ਆਪਾਂ ਇਸ ਵਾਰ ਵੇਖ ਰਹੇ ਹਾਂ ਕਿ ਦਿਨ ਦਾ ਤਾਪਮਾਨ ਹੈ ਜਿਹੜਾ ਹਜੇ ਉਹ ਘੱਟ ਨਹੀਂ ਰਿਹਾ, ਲਗਭਗ ਤੀਹ ਡਿਗਰੀ ਇਕੱਤੀ ਡਿਗਰੀ ਦੇ ਆਸ-ਪਾਸ ਜਿਹੜਾ ਦਿਨ ਦਾ ਤਾਪਮਾਨ ਹੁੰਦਾ ਹੈ। ਇਸ ਤਾਪਮਾਨ ਵਿੱਚ ਕਣਕ ਦੀ ਬਿਜਾਈ ਦਾ ਜਿਹੜਾ ਸਮਾਂ ਉਹ ਸਹੀ ਨਹੀਂ ਹੈਗਾ। ਤੁਸੀਂ ਜਿਹੜੀ ਕਣਕ ਦੀ ਬਿਜਾਈ ਕਰਨੀ ਹੈ ਉਹ ਚਾਰ ਨਵੰਬਰ ਤੋਂ ਲੈ ਕੇ ਅਤੇ ਪੰਦਰਾਂ ਵੀਹ ਨਵੰਬਰ ਤੱਕ ਤੁਸੀਂ ਜਿਹੜਾ ਤੁਹਾਡਾ ਢੁਕਵਾਂ ਸਮਾਂ ਵਾ ਤੁਸੀਂ ਬਿਜਾਈ ਕਰ ਸਕਦੇ ਹੋ, ਕਿਉਂਕਿ ਚਾਰ ਨਵੰਬਰ ਤੋਂ ਬਾਅਦ ਆ ਜਿਹੜਾ ਆਪਣਾ ਦਿਨ ਦਾ ਤਾਪਮਾਨ ਆ ਉਹ ਸਤਾਈ ਅਠਾਈ ਡਿਗਰੀ ਰਹਿਣ ਲੱਗ ਜਾਵੇਗਾ, ਜਿਹੜਾ ਕਿ ਸਹੀ ਤਾਪਮਾਨ ਹੈ ਕਣਕ ਦੀ ਬਿਜਾਂਦ ਦੇ ਲਈ। ਤੀਸਰੀ ਗੱਲ ਕਰਦੇ ਹਾਂ ਆਪਾਂ ਕਿ ਬੀਜ ਦੀ ਮਾਤਰਾ ਕਿੰਨੀ ਵਰਤਣੀ ਚਾਹੀਦੀ ਹੈ। ਆਮ ਬਿਜਾਈ ਲਈ ਪੈਂਤੀ ਤੋਂ ਲੈ ਕੇ ਚਾਲੀ kilo happy seeder, super seeder, smart seeder ਜਾਂ ਮਲਚਿੰਗ ਵਿਧੀ ਨਾਲ ਪੰਤਾਲੀ ਕਿੱਲੋ। ਜੇ ਤੁਹਾਡੇ ਵਾਹਣ ਵਿੱਚ ਨਮੀ ਘੱਟ ਹੈ ਤਾਂ ਵੀ ਤੁਸੀਂ ਪੰਤਾਲੀ ਕਿੱਲੋ ਤੀਕਰ ਬੀਜ ਵਰਤ ਸਕਦੇ ਹੋ। ਲੋੜੋਂ ਵੱਧ ਬੀਜ ਕਦੇ ਨਾ ਪਾਓ, ਜ਼ਿਆਦਾ ਬੀਜ ਨਾਲ ਝਾੜ ਨਹੀਂ ਵੱਧਦਾ, ਸਗੋਂ ਕਿ ਝਾੜ ਵਿੱਚ ਗਿਰਾਵਟ ਆਉਂਦੀ ਹੈ, ਕਿਉਂਕਿ ਜ਼ਿਆਦਾ ਬੀਜ ਨਾਲ ਕਣਕ ਸੰਘਣੀ ਹੋਵੇਗੀ ਅਤੇ ਡਿੱਗਣ ਦੇ ਚਾਂਸ ਜ਼ਿਆਦਾ ਹੋਣਗੇ। ਬੀਜ ਸੋਧ ਬੀਜ ਸੋਧ ਕਰਨੀ ਕਿਸਾਨ ਭਰਾਵੋ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਪੰਜਾਹ ਜਾਂ ਸੌ ਰੁਪਈਏ ਵਿੱਚ ਆਪਾਂ ਬੀਜ ਸੋਧ ਕਰ ਸਕਦੇ ਹਾਂ, ਪਰ ਇਹ ਆਪਣੇ ਆਉਣ ਵਾਲੇ ਸਮੇਂ ਵਿੱਚ ਹਜ਼ਾਰਾਂ ਰੁਪਈਆਂ ਦੀਆਂ ਸਪਰੇਹਾਂ ਨੇ ਜਿਹੜੀਆਂ ਉਹ ਬਚਾ ਦਿੰਦੀ ਹੈ। ਬੀਜ ਸੋਧ ਲਈ ਵਰਤੀਆਂ ਜਾਣ ਵਾਲੀਆਂ ਦਵਾਈਆਂ: ਕਰੂਸ਼ਰ ਇੱਕ ਗ੍ਰਾਮ ਪ੍ਰਤੀ ਕਿੱਲੋ ਬੀਜ ਨੂੰ, ਨਿਓਨੈਕਸ ਜਿਹਦੇ ਵਿੱਚ ਅਮੀਡਾ ਅਤੇ ਹੈਕਸਾਕੋਨਾਜ਼ੋਲ ਹੈ ਦੋ ਐਮ ਐਲ ਪ੍ਰਤੀ ਕਿੱਲੋ ਬੀਜ ਨੂੰ, ਕਲੋਰੋ ਚਾਰ ਐਮ ਐਲ ਪ੍ਰਤੀ ਕਿੱਲੋ ਬੀਜ ਨੂੰ। ਕਲੋਰੋ ਦੀ ਵਰਤੋਂ ਜਿੱਥੇ ਸਿਉਂਖ ਦੀ ਸ਼ਿਕਾਇਤ ਆਉਂਦੀ ਹੈ ਉੱਥੇ ਆਪਾਂ ਕਰ ਸਕਦੇ ਹਾਂ।
ਰੈਕਸਲ ਤੇਰ੍ਹਾਂ ਐਮ ਐਲ ਪ੍ਰਤੀ ਚਾਲੀ ਕਿਲੋ ਬੀਜ ਨੂੰ, ਵੀਟਾਵੈਕਸ ਪਾਵਰ ਇੱਕ ਸੌ ਵੀਹ ਗ੍ਰਾਮ ਪ੍ਰਤੀ ਚਾਲੀ ਕਿਲੋ ਬੀਜ ਨੂੰ, ਯੂ ਪੀ ਐਲ ਦੀ ਪ੍ਰੋਵੈਕਸ ਢਾਈ ਐਮ ਐਲ ਪ੍ਰਤੀ ਕਿਲੋ ਬੀਜ ਨੂੰ, ਚੈਟਬੋਟ ਤਿੰਨ ਗ੍ਰਾਮ ਪ੍ਰਤੀ ਕਿਲੋ ਬੀਜ ਨੂੰ, ਸਜੈਂਟਾ ਦੀ ਵਾਈਬ੍ਰੈਂਸ ਇੰਟਰਗਨਲ ਦੋ ਐਮ ਐਲ ਪ੍ਰਤੀ ਕਿਲੋ ਬੀਜ ਨੂੰ, ਸਜੈਂਟਾ ਦੀ ਫੋਰਟੈਂਜ਼ਾ ਡਿਊ ਚਾਰ ਐਮ ਐਲ ਪ੍ਰਤੀ ਕਿਲੋ ਬੀਜ ਨੂੰ, ਜਿਹੜੀ ਕਿ ਮੱਕੀ ਲਈ ਸਪੈਸ਼ਲ ਕੱਢੀ ਗਈ ਸੀ, ਪਰ ਆਪਾਂ ਕਣਕ 'ਤੇ ਵੀ ਕਰ ਸਕਦੇ ਹਾਂ, ਜਿਹਦੇ ਨਾਲ ਆਪਣੇ ਸੁੰਡੀ ਦੀ ਰੋਕਥਾਮ ਕਿਸੇ ਹੱਦ ਤੱਕ ਹੋ ਜਾਂਦੀ ਹੈ। ਉਸ ਤੋਂ ਬਾਅਦ ਬਾਇਰ ਦੀ ਰੈਟਿਸ ਅਤੇ ਯੂ ਪੀ ਐਲ ਦੀ ਇਲੈਕਟ੍ਰੋਨ। ਇਹਨਾਂ ਦਵਾਈਆਂ ਨਾਲ ਆਪਾਂ ਬੀਜ ਸੋਧ ਕਰ ਸਕਦੇ ਹਾਂ। ਬੀਜ ਸੋਧ ਕਰਨ ਸਮੇਂ ਢਾਈ ਸੌ ਐਮ ਐਲ ਤੋਂ ਲੈ ਕੇ ਪੰਜ ਸੌ ਐਮ ਐਲ ਤੱਕ ਪਾਣੀ ਦੀ ਵਰਤੋਂ ਜ਼ਰੂਰ ਕਰੋ, ਜਿਹਦੇ ਨਾਲ ਕਿ ਦਵਾਈ ਹੈ ਜਿਹੜੀ ਉਹ ਚੰਗੀ ਤਰ੍ਹਾਂ ਦਾਣਿਆਂ ਨੂੰ ਲੱਗ ਜਾਵੇ ਅਤੇ ਆਪਾਂ ਨੂੰ ਰਿਜ਼ਲਟ ਹੈ ਜਿਹੜੇ ਉਹ ਚੰਗੇ ਮਿਲਣ। ਇਹਨਾਂ ਸਾਰੀਆਂ ਗੱਲਾਂ ਤੋਂ ਬਿਨਾਂ ਜਿਹੜਾ ਅੱਗੇ ਜਾ ਕੇ ਧਿਆਨ ਦੇਣ ਯੋਗ ਗੱਲਾਂ ਨੇ, ਕਈ ਜ਼ਮੀਨਾਂ ਵਿੱਚ ਨਦੀਨਾਂ ਦੀ ਸਮੱਸਿਆ ਜਿਹੜੀ ਖਾਸ ਕਰਕੇ ਗੁੱਲੀ ਡੰਡੇ ਦੀ ਬਹੁਤ ਜ਼ਿਆਦਾ ਆਉਂਦੀ ਆ। ਤੁਹਾਨੂੰ ਜਿੱਥੇ ਪਤਾ ਹੈ ਕਿ ਪਿਛਲੇ ਸਾਲ ਜ਼ਿਆਦਾ ਨਦੀਨ ਹੋਏ ਨੇ, ਕੋਸ਼ਿਸ਼ ਕਰੋ ਕਿ ਇਸ ਸਾਲ ਉਹਨੂੰ ਸ਼ੁਰੂਆਤ ਵਿੱਚ ਹੀ ਆਪਾਂ ਕਾਬੂ ਕਰ ਸਕੀਏ ਅਤੇ ਕਣਕ ਦੀ ਬਿਜਾਈ ਤੋਂ ਬਾਅਦ ਨਦੀਨ ਉੱਗਣ ਤੋਂ ਪਹਿਲਾਂ ਜਿਹੜੀਆਂ ਦੋ ਸਪਰੇਆਂ ਮੇਨ ਚੱਲ ਰਹੀਆਂ ਨੇ, ਉਹਨਾਂ 'ਤੇ ਜ਼ਰੂਰ ਗੌਰ ਕਰਿਓ ਜੀ। ਇੱਕ ਤਾਂ ਬਾਇਰ ਦੀ ਮੋਮੋ ਜੀ, ਦੂਸਰੀ ਪੀ ਆਈ ਦੀ ਅਵਕੀਰਾ। ਇਹ ਦੋਨੋਂ ਹੀ ਦਵਾਈਆਂ ਦੇ ਰਿਜ਼ਲਟ ਆ ਜਿਹੜੇ ਉਹ ਚੰਗੇ ਨੇ। ਇਹ ਆਪਾਂ ਬਿਜਾਈ ਤੋਂ ਬਾਅਦ ਅਤੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦਵਾਈਆਂ ਦਾ ਜਿਹੜਾ ਆਪਾਂ ਸਪਰੇਅ ਉਹ ਕਰਨੀ ਹੁੰਦੀ ਹੈ। ਇਹ ਵੀ ਆਪਾਂ ਗੌਰ ਮੁਤਾਬਕ ਸਮੇਂ ਸਿਰ ਕਰ ਸਕੀਏ ਤਾਂ ਕਿ ਅੱਗੇ ਜਾ ਕੇ ਆਪਾਂ ਨੂੰ ਨਦੀਨਾਂ ਦੀ ਸਮੱਸਿਆ ਵੀ ਜਿਹੜੀ ਨਾ ਆਵੇ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਜੇ ਕੋਈ ਹੋਰ ਸਵਾਲ ਹੋਵੇ ਤਾਂ ਤੁਸੀਂ ਕਮੈਂਟਾਂ ਵਿੱਚ ਪੁੱਛ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।